ਦੁਨੀਆ ਦੇ ਉੱਤੇ ਸਿਰਫ ਨੌਂ ਦੇਸ਼ ਨੇ ਜਿਨ੍ਹਾਂ ਦੀ ਆਬਾਦੀ ਸੋਲਾਂ ਕਰੋੜ ਤੱਕ ਹੈ। ਜੇ ਦਸਵਾਂ ਦੇਸ਼ ਦੀ ਸੋਲਾਂ ਕਰੋੜ ਦੀ ਆਬਾਦੀ ਵਾਲਾ ਤਾਂ ਪੰਜਾਬ ਹੋਊਗਾ। ਤਿੰਨ ਚੀਜ਼ਾਂ ਨੂੰ ਮੱਥ ਕੇ ਸਾਹਮਣੇ ਰੱਖ ਕੇ ਵਿੱਦਿਆ ਦੀ ਨੀਤੀ ਤੈਅ ਕਰਾਂਗੇ ਤੇ ਉਹਦੇ ਵਿੱਚ ਮਾਧਿਅਮ ਕੀ ਹੋਊਗਾ? ਪੰਜਾਬੀ। ਤੁਸੀਂ ਕਹੋ ਜੀ ਪੰਜਾਬੀ ਕੋਈ ਭਾਸ਼ਾ ਹੈ? ਇਹ ਤਾਂ ਜੱਟਕੀ ਜੀ ਭਾਸ਼ਾ ਹੈ, ਇਹਨੂੰ ਤਾਂ ਕੋਈ ਜਾਣਦਾ ਹੀ ਨਹੀਂ। ਸੋਲਾਂ ਕਰੋੜ ਲੋਕਾਂ ਦੀ ਭਾਸ਼ਾ। ਦੁਨੀਆ ਦੇ ਉੱਤੇ ਸਿਰਫ ਨੌਂ ਦੇਸ਼ ਨੇ ਜਿਨ੍ਹਾਂ ਦੀ ਆਬਾਦੀ ਸੋਲਾਂ ਕਰੋੜ ਤੱਕ ਹੈ। ਜੇ ਦਸਵਾਂ ਦੇਸ਼ ਦੀ ਸੋਲਾਂ ਕਰੋੜ ਦੀ ਆਬਾਦੀ ਵਾਲਾ ਤਾਂ ਪੰਜਾਬ ਹੋਊਗਾ। ਤੁਹਾਨੂੰ ਕਿਸੇ ਨੂੰ ਨਹੀਂ ਪਤਾ ਵੀ ਤੁਸੀਂ ਸੋਲਾਂ ਕਰੋੜ ਹੋ। ਅਸੀਂ ਤਾਂ ਜੀ ਸਿੱਖ ਹੁੰਨੇ ਆ, ਅੱਛਾ ਅਸੀਂ ਜੀ ਹਿੰਦੂ ਹੁੰਨੇ ਆ, ਅਸੀਂ ਜੀ ਇਸਲਾਮ ਨੂੰ ਮੰਨਦੇ ਆ। ਤੁਹਾਡਾ ਦਸ ਲੱਖ ਬੰਦੇ ਦਾ ਕਤਲ ਹੋਇਆ ਉੱਨੀ ਸੌ ਸੰਤਾਲੀ ਚ ਤੇ ਤੁਹਾਡਾ ਉਹ 'ਚ ਕਸੂਰ ਵੀ ਕੋਈ ਨਹੀਂ ਸੀ। ਕਮਾਲ ਨਹੀਂ? ਤੁਹਾਡੇ ਤੇ ਦੋਸ਼ ਲਾਇਆ ਜਾਂਦਾ ਵੀ ਇਹ ਜੀ ਖਾਲਿਸਤਾਨ ਮੰਗਦੇ ਆ, ਅਕਸਰ ਕਹਿੰਦੇ ਆ ਨਾ, ਕਿੰਨੀ ਚਿੰਤਾ। ਇਹਨੂੰ ਪੁੱਛੋ ਵੀ ਖਾਲਿਸਤਾਨ ਦਾ ਮਰਿਆ ਸੱਪ ਪਾਇਆ ਕਿਹਨੇ ਗਲ 'ਚ? ਇਤਿਹਾਸ ਪੜ੍ਹੋ। ਜਦੇ ਹਿੰਦੁਸਤਾਨ ਦੇ ਟੁਕੜੇ ਕੀਤੇ ਉਦੋਂ ਕਿਸੇ ਸਿੱਖ ਨੇ ਕਰਾਇਆ? ਦੱਸ ਦਿਓ। ਇਤਿਹਾਸਕਾਰ ਬੋਲੇ, ਖੜਾ ਹੋ ਕੇ ਦੱਸ ਦੇ, ਕੋਈ ਯੂਨੀਵਰਸਿਟੀ ਦਾ ਕੋਈ ਪ੍ਰਿੰਸੀਪਲ, ਕੋਈ ਵਾਈਸ ਚਾਂਸਲਰ, ਜਿਹੜਾ ਵੀ ਵਿਦਵਾਨ, ਮੈਂ ਉਹਨੂੰ ਜਵਾਬ ਦਿੰਦਾ। ਦੇਸ਼ ਦੇ ਟੁਕੜੇ ਕਰਨ ਵਾਲੇ ਬੰਦਿਆਂ ਨੂੰ ਤਾਂ ਗੱਦੀਆਂ ਨਸੀਬ ਹੋਈਆਂ, ਜਿਨ੍ਹਾਂ ਨੇ ਦੇਸ਼ ਦੇ ਲਈ ਹਾਅ ਮਾਰੀ ਉਹਨਾਂ ਦੇ ਦਸ ਲੱਖ ਬੰਦਾ ਮਾਸੂਮ ਮਾਰਿਆ, ਢਾਈ ਲੱਖ ਔਰਤ ਲੁੱਟੀ ਪੱਟੀ ਗਈ, ਇੱਕ ਕਰੋੜ ਬਿਆਸੀ ਬੰਦਾ, ਇੱਕ ਕਰੋੜ ਬਿਆਸੀ ਲੱਖ ਬੰਦਾ ਉਜਾੜਿਆ ਗਿਆ। ਅਜੇ ਆਂਹਦੇ ਜੀ ਇਹ ਖਾਲਿਸਤਾਨ ਭਾਲਦੇ ਆ, ਕਮਾਲ ਨਹੀਂ? ਉਹਨਾਂ ਨੂੰ ਸਵਾਲ ਕਰੋ ਜਿਹੜੇ ਤੁਹਾਡੇ ਤੇ ਸਵਾਲ ਕਰਦੇ ਆ। ਉਹ ਤੁਸੀਂ ਤਾਂ ਕਰੋਗੇ ਜੇ ਤੁਸੀਂ ਪੜ੍ਹੋਗੇ। ਪੜ੍ਹਨਾ ਹੈ ਨਹੀਂ ਆਪਾਂ। ਪੰਜ ਵਜੇ ਹਨੇਰੀ ਪੈ ਜਾਂਦੀ ਹੈ, ਸ਼ਰਾਬ ਪੀਣੀ ਪੀਣੀ ਹੈ, ਸ਼ਰਾਬ ਲਾਜ਼ਮੀ ਪੀਣੇ ਆਪਾਂ, ਸਟੇਟਸ ਸਿੰਬਲ ਹੈ। ਅੰਮ੍ਰਿਤ ਛਕਣ ਵਾਲਾ ਬੰਦਾ ਸ਼ਰਾਬ ਪੀਣ ਵੇਲੇ ਆਪਦਾ ਗਾਤਰਾ ਲਾਹ ਕੇ ਕਿੱਲੇ ਤੇ ਟੰਗ ਦਿੰਦਾ, ਪੈਗ ਅੰਦਰ ਮਾਰਦਾ। ਮੇਰਾ ਐਕਸਾਈਜ਼ ਦਾ ਮਹਿਕਮਾ, ਮੈਨੂੰ ਤਾਂ ਪਤਾ ਹੈ। ਇੱਕ ਬੰਦੇ ਨਾਲ ਗੁਰਬਚਨ ਸਿੰਘ, ਇੱਕ ਦਾ ਨਾਂ ਗੁਰਮੀਤ ਸਿੰਘ, ਇੱਕ ਦਾ ਨਾਂ ਹਰਮੀਤ ਸਿੰਘ। ਮੈਨੂੰ ਆਂਹਦਾ ਜਨਾਬ, ਮੈਂ ਹਾਂ ਭਾਈ, ਆਂਹਦਾ ਜੀ ਮੇਰਾ ਸ਼ਰਾਬ ਦਾ ਪਰਮਿਟ ਹੀ ਬਣਾ ਦਿਓ। ਮੈਂ ਕਿਹਾ ਯਾਰ ਦੋ ਨਾਂ ਤਾਂ ਕਟਾ ਦੇ, ਅੱਜ ਤੇ ਗੁਰ ਗੁਰ ਲਫ਼ਜ਼ ਸ਼ਬਦ ਲਾਇਆ, ਗੁਰਮੀਤ, ਗੁਰਬਚਨ, ਨਾ ਇਹ ਘਰੇ ਸ਼ਰਾਬ, ਕਿਤਾਬ ਰੱਖਣੀ ਨਹੀਂ। ਦੱਸੋ, ਇਹ ਹੀਣਤਾ ਤੁਹਾਡੇ ਵਿੱਚ ਗੁਲਾਮੀ ਚੋਂ ਪੈਦਾ ਹੋਈ, ਲਾਰਡ ਮਕਾਲੇ ਨੇ ਪੈਦਾ ਕੀਤੀ ਤੇ ਉਹਨੂੰ ਤੁਸੀਂ ਵਿੱਦਿਆ ਨਾਲ ਕੱਢ ਸਕਦੇ ਹੋ। ਇੱਕ ਤਾਂ ਆਪਣੀ ਮਾਤਰੀ ਭਾਸ਼ਾ ਨੂੰ ਚੰਗੀ ਤਰ੍ਹਾਂ ਪਛਾਣੋ। ਤੁਸੀਂ ਇਹ ਨਾ ਕਹੋ ਜੀ ਅੰਗਰੇਜ਼ੀ ਬਗੈਰ ਗੁਜ਼ਾਰਾ ਨਹੀਂ। ਅੰਗਰੇਜ਼ੀ ਦੀ ਸੁਣ ਲਓ, ਮੈਂ ਅੰਗਰੇਜ਼ੀ ਦੀ ਐਮਏ, ਮੈਨੂੰ ਪਤਾ ਅੰਗਰੇਜ਼ੀ 'ਚ ਕਿੰਨਾ ਕੁ ਦਮ ਹੈ। ਜਿੱਦਾਂ ਅੰਗਰੇਜ਼ੀ ਪਹਿਲੀ ਦਫਾ ਗੱਲ ਕੀਤੀ ਤੇਰਾਂ ਸੌ ਸੱਠ 'ਚ, ਰਾਜੇ ਨੇ ਕਿਹਾ ਕਿ ਅੱਜ ਅੰਗਰੇਜ਼ੀ ਆਪਾਂ ਲਾਗੂ ਕਰਨੀ ਆ। ਬਾਦਸ਼ਾਹ ਕਿਹੜੀ ਗੱਲ ਕਰਦਾ? ਤੇਰਾਂ ਸੌ ਪੀਅਰ ਬੈਠੇ, ਤੇਰਾਂ ਸੌ ਪੀਆਰ ਦੇ ਵਿੱਚ ਗਿਆਰਾਂ ਸੌ ਪੀਆਰ ਫਰਾਂਸ ਦੇ ਬੈਠੇ, ਦੋ ਸੌ ਅੰਗਰੇਜ਼ ਬੈਠਾ। ਔਰ ਉਹਨਾਂ ਨੇ ਕਿਹਾ ਇਹ ਤਾਂ ਰਸਟਿਕ ਲੈਂਗੁਏਜ ਹੈ, ਜਿਵੇਂ ਪੰਜਾਬੀ ਨੂੰ ਤੁਸੀਂ ਜੱਟ ਕੀ ਭਾਸ਼ਾ ਕਹਿੰਦੇ ਹੋ ਨਾ, ਆ ਦੋ ਅੱਖਰ ਪੜ੍ਹ ਕੇ ਸ਼ਹਿਰਾਂ 'ਚ ਬੈਠੇ ਕਹਿੰਦੇ ਤਾਂ ਨਹੀਂ, ਜਿਹਦੇ ਪੈਂਟ ਕੋਟ ਤੇ ਟਾਈ ਪਾਈ ਆ, ਜਿਹਨੇ ਐਚਕਨ ਤੇਰੇ ਪਜਾਮਾ ਪਾਇਆ। ਮੈਂ ਸੁਣਦਾ, ਮੈਂ ਸੜਕਾਂ ਤੇ ਘੁੰਮਦਾ ਪੰਜਾਬ ਦੀਆਂ ਤੇ, ਬੇਸ਼ੱਕ ਮੈਂ ਜ਼ਿਲ੍ਹੇ ਹਿਸਾਰ ਦਾ ਬੰਦਾ, ਪਰ ਮੈਂ ਸਾਰਾ ਜਾਣਦਾ ਪੰਜਾਬ ਖੜਾ ਕਿੱਥੇ ਆ। ਪੰਜਾਬੀ ਅੰਗਰੇਜ਼ੀ ਨਾਲੋਂ ਮਹਾਨ ਆ। ਮੈਂ ਦੱਸਦਾ, ਤੁਸੀਂ ਬਾਬਾ ਫਰੀਦ ਦੇ ਮੁਕਾਬਲੇ ਚੌਸਰ ਪੜ੍ਹੋ, ਬਾਬੇ ਫਰੀਦ ਦੇ ਪੈਰ ਵਰਗਾ ਵੀ ਨਹੀਂ ਚੌਸਰ। ਜਦੋਂ ਕਹਿੰਦਾ ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਸਾਢੇ ਸੱਤ ਸੌ ਵਰੇ ਪੁਰਾਣਾ ਸ਼ਲੋਕ ਆ, ਅੰਗਰੇਜ਼ੀ ਦਾ ਇੱਕ ਕੱਢ ਦਿਓ। ਭਾਈ ਗੁਰਦਾਸ ਜੀ ਦੀਆਂ ਉਨਤਾਲੀ ਪੌੜੀਆਂ, ਮਿਲਟਨ ਪੜ੍ਹੋ, ਪੈਰਾਡਾਈਜ਼ ਲਾਸਟ, ਪੈਰਾਡਾਈਜ਼ ਰਿਗੇਨਡ, ਭਾਈ ਗੁਰਦਾਸ ਦੇ ਪੈਰ ਵਰਗਾ ਵੀ ਨਹੀਂ। ਅਸੀਂ ਕਹਾਂਗੇ ਮਿਲਟਨ ਨਾ, Bhai Gurdas is the Milton of Punjabi language. ਉਹ ਲੱਖ ਲਾਹਨਤ ਸਾਡੇ ਜਿਹਨੇ ਮਿਲਟਨ ਨਾਲ ਤੋਲਦੇ ਹੋ। ਕਦੇ ਕਹਾਂਗੇ Farid is the Chaucer of Punjabi language, Chaucer ਨਾਲ ਤਾਂ ਤੁਲਨਾ ਕਰਦੇ ਹਾਂ। ਇਹਨੂੰ ਕਹਿੰਦੇ ਆ ਹੀਣ ਭਾਵ। ਆਰਥਿਕ ਹੀਣ ਭਾਵ ਪੈਦਾ ਕਰਕੇ ਜਦੋਂ ਤੁਹਾਨੂੰ ਇੱਥੇ ਵਿਚਰ ਲਾਤਾ, ਉਹਦੇ ਵਿੱਚ ਚਾਰ ਚੀਜ਼ਾਂ ਤੇ ਸੱਟ ਵੱਜਦੀ ਹੈ ਜਦੋਂ ਆਰਥਿਕਤਾ ਤੇ ਤੁਹਾਡੇ ਹਰ ਪ੍ਰਕਾਰ ਦਾ ਹੀਣ ਭਾਵ ਦਾ ਸ਼ਿਕਾਰ ਹੁੰਦੇ ਹੋ। ਪਹਿਲਾ ਭਾਸ਼ਾ, ਫੇਰ ਭੇਸ, ਫੇਰ ਭੋਜਨ ਤੇ ਫੇਰ ਭਾਵਨਾ। ਚਾਰ ਭੱਬੇ ਆ, ਤੁਸੀਂ ਚਾਰਾਂ ਦੇ ਸ਼ਿਕਾਰ ਹੋ ਜਿੰਨੇ ਬੈਠੇ ਹੋ। ਕੱਲਾ ਮੈਂ ਅਨਪੜ੍ਹ ਜਿਹਾ ਬੰਦਾ, ਮੈਂ ਕੱਲਾ ਸ਼ਿਕਾਰ ਨਹੀਂ ਹਾਂ। ਇਹ ਵੀ ਨਾਲ ਮੈਂ ਦਾ ਵੀ ਨਾਲ ਕਹਿ ਲਾਂ, ਕਿਸੇ ਯੂਨੀਵਰਸਿਟੀ ਚ ਲੈ ਜਾਓ, ਮੈਂ ਪੰਜਾਬ ਯੂਨੀਵਰਸਿਟੀ ਠੱਗ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਵਿਦਿਆਰਥੀ ਹਾਂ ਮੈਂ, ਜਿੱਥੇ ਪੰਜਾਬੀ ਬੋਲਣਾ ਗੁਨਾਹ ਸੀ, ਪੰਜਾਬੀ ਭੇਸ ਪਾ ਕੇ ਤਾਂ ਤੁਸੀਂ ਆ ਹੀ ਨਹੀਂ ਸਕਦੇ ਸੀ। ਮੈਂ ਚਾਦਰਾ ਬੰਨ੍ਹ ਕੇ ਜਾਂਦਾ ਸੀ ਉੱਥੇ। ਵਾਈਸ ਚਾਂਸਲਰ ਨੇ ਮੈਨੂੰ ਬੁਲਾ ਲਿਆ ਵੀ ਉਹ ਕਿਹੜਾ ਆਇਆ ਓਏ ਅਨਪੜ੍ਹ ਜਿਹਾ ਬੰਦੇ ਨੂੰ ਸੱਦ ਕੇ ਲਿਆਓ। ਅੰਗਰੇਜ਼ੀ ਦੀ ਮੈਂ ਐਵੇਂ ਕਰਾਂ, ਮੈਂ ਜਾ ਰਿਹਾ, ਮੈਨੂੰ ਪੁੱਛਦਾ ਵੀ ਤੈਨੂੰ ਵਾਈਸ ਚਾਂਸਲਰ ਨੇ ਸੱਦਿਆ, ਮੈਂ ਚੱਲ। ਮੈਂ ਪੀਅਨ ਮੇਰੇ ਨਾਲ ਸੀ, ਮੈਂ ਕਿਹਾ ਯਾਰ ਵਾਈਸ ਚਾਂਸਲਰ ਨੇ ਕਿਉਂ ਸੱਦਿਆ? ਉਹਦਾ ਉਹ कहता था वो जो ਧੋਤੀ ਵਾਲਾ ਨਾ ਉਸਕੋ ਬੁਲਾ ਕਰ ਲਾਓ। ਵੀ ਪੰਜਾਬ ਯੂਨੀਵਰਸਿਟੀ 'ਚ ਬੰਦਾ ਚਾਦਰਾ ਬੰਨ੍ਹ ਕੇ ਆ ਜਾਏ। ਉਦੋਂ ਬੰਦਾ ਖੁੱਲੀ ਦਾੜ੍ਹੀ ਨਹੀਂ ਰੱਖ ਸਕਦਾ ਸੀ, ਜਾਂ ਥੁੰਨੀ ਹੁੰਦੀ ਸੀ ਜਾਂ ਮੁੰਨੀ ਹੁੰਦੀ ਸੀ। ਖੁੱਲੀ ਦਾੜ੍ਹੀ ਰੱਖਣ ਦਾ ਰਿਵਾਜ ਮੈਂ ਪਾਇਆ। ਮੈਂ ਖੜ ਜੋ ਕਹਿਣਾ ਤੁਹਾਨੂੰ, ਮੈਂ ਪੁੱਛਦਾ ਤੁਸੀਂ ਹੁੰਦੇ ਕੌਣ ਹੋ ਥੁੰਨੀ ਵਾਲੇ ਤੇ ਮੁੰਨੀ ਵਾਲੇ? ਕੋਈ ਨਹੀਂ ਕਰਦਾ ਦੇਣ ਹੁੰਦਾ ਸੀ। ਮੈਂ ਗਿਆ, ਵਾਈਸ ਚਾਂਸਲਰ ਸੂਰਜ ਭਾਨ ਪੱਕਾ ਪੰਜਾਬੀ ਬਣਾਉਟੀ ਹਿੰਦੀ ਬੋਲਦਾ ਸੀ, ਆਰੀਆ ਸਮਾਜੀ ਸੀ, ਪੰਜਾਬੀ ਦਾ ਵਿਰੋਧੀ ਸੀ। ਮੇਰੇ ਨਾਲ ਅੰਗਰੇਜ਼ੀ 'ਚ ਗੱਲ ਕਰਨ ਲੱਗ ਗਿਆ। ਮੈਂ ਅੰਗਰੇਜ਼ੀ ਪੜ੍ਹਨ ਦੇ ਬਾਵਜੂਦ ਵੀ ਪੰਜਾਬੀ 'ਚ ਮੈਂ ਗੱਲ ਕਰਦਾ ਸੀ। ਮੈਨੂੰ ਉਹਦਾ ਜੈਂਟਲਮੈਨ, ਮੈਂ ਜੀ what is the problem? ਮੈਂ ਕਾਦੀ ਕਾਦੀ ਆਦਾ you know Har institution ਦੀ ਕੋਈ ਨਾ ਕੋਈ ਡਿਸਪਲਿਨ ਹੁੰਦਾ ਹੈ। ਮੈਂ ਪੱਕਾ ਹੁੰਦਾ ਹੈ। ਮੈਂ ਫੇਰ ਵੀ ਸਮੱਸਿਆ ਆਦਾ you are ਇਨ ਧੋਤੀ। ਮੈਂ ਬਿਲਕੁਲ ਨਹੀਂ, ਮੈਂ ਮੈਂ ਚਾਦਰੇ ਚ ਹਾਂ, ਧੋਤੀ ਇਸਤਰੀ ਲਿੰਗ ਹੈ, ਚਾਦਰਾ ਪੁਲਿੰਗ ਹੈ, ਬੌਲਾ ਨਾ ਹੋਵੇ ਤਾਂ। ਮੈਂ ਮੱਥ ਕੇ ਗਿਆ ਸੀ ਵੀ ਜੇ ਮੈਨੂੰ ਯੂਨੀਵਰਸਿਟੀ ਕੱਢ ਦੇ ਕੱਢ ਦੇ, ਮੈਂ ਇਹਨੂੰ ਤੋਂ ਬਗੈਰ ਪੜ੍ਹ ਸਕਦਾ, ਯੂਨੀਵਰਸਿਟੀ ਤੋਂ ਬਗੈਰ ਪੜ੍ਹ ਸਕਦੇ ਆਪਾਂ, ਪੜ੍ਹਨ ਦਾ ਇਰਾਦਾ ਹੋਣਾ ਚਾਹੀਦਾ। ਮੈਂ ਇਸੇ ਕਰਕੇ ਗਿਆਰਾਂ ਸਬਜੈਕਟਾਂ ਦੀ ਐਮਏ ਕੀਤੀ, ਪੰਜ ਹਜ਼ਾਰ ਕਿਤਾਬ ਪੜ੍ਹੀ। ਜਿਹੜਾ ਮਰਜ਼ੀ ਬੰਦਾ ਇਸ ਯੂਨੀਵਰਸਿਟੀ ਚੋਂ ਆ ਜਾਏ, ਮੈਂ ਉਹਨੂੰ ਮੇਰੇ ਪੈਰਾਂ ਦੇ ਫਿੱਡੇ ਛੱਤ ਦੇ ਬਰਾਬਰ ਨਹੀਂ ਸਮਝਦਾ, ਪਰ ਸ਼ਰਤ ਹੋਵੇ ਤੇ ਪੈਂਟ ਕੋਟ ਤੇ ਟਾਈ ਪਾਈ ਹੋਵੇ। ਧੋਤੀ ਵਾਲੇ ਨਾਲ ਰੌਲਾ ਨਹੀਂ ਹੈ, ਉਹਦੀ ਮੈਂ ਬਹੁਤ ਕਦਰ ਕਰਦਾ।
ਇਸ ਕਰਕੇ ਜਿਹੜੀ ਸੱਭਿਆਚਾਰ ਪੈਦਾ ਕਰੋ, ਵਿੱਦਿਆ ਦੇ ਰਾਹੀਂ ਪੈਦਾ ਕਰੋ। ਗੁਰੂ ਨਾਨਕ ਦੇ ਕਿਵ ਸਚਿਆਰਾ ਹੋਵੀਐ ਕਿ ਕੂੜਾ ਟੁੱਟੇ ਪਾਲ ਨੂੰ ਸਾਹਮਣੇ ਰੱਖ ਕੇ ਤੁਸੀਂ ਲਾਗੂ ਕਰੋ ਥੋੜੀ ਵਿਚਾਰ ਨੂੰ, ਸੱਭਿਆਚਾਰ ਨੂੰ, ਸਚਿਆਰ ਨੂੰ ਤੇ ਸੰਸਕਾਰ ਨੂੰ, ਤੇ ਫੇਰ ਵੇਖੋ ਸੰਸਾਰ ਕਿਵੇਂ ਜਿਉਣ ਯੋਗ ਹੁੰਦਾ। ਉਹਨੂੰ ਕਹਿੰਦੇ ਆ ਕਿਵ ਸਚਿਆਰਾ ਹੋਵੀਏ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਤੇ ਰਜਾ ਨੂੰ ਪਿੰਡੇ ਤੇ ਬ੍ਰਹਮੰਡ ਦੀ ਜੋ ਸੋ ਜੋ ਪਿੰਡੇ ਸੋ ਬ੍ਰਹਮੰਡੇ।